ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਸ਼ੁਰੂ ਕਰਨ ਲੱਗਿਆ ਫੇਰ ਸਪਰੇਅ ਦਾ ਕੰਮ ਤੇ ਬਸ ਸ਼ੁਰੂਆਤ ਆ। ਕੱਲ੍ਹ ਵੀਹ ਕਿੱਲੇ ਕਰਤੇ ਸੀ, ਅੱਜ ਹੁਣ ਦੁਬਾਰਾ ਦਵਾਈ ਰਲਾਉਣ ਲੱਗੇ ਆ ਤੇ ਬਸ ਬੰਦੇ ਆ ਗਏ ਆ ਤੇ ਜਾਂਦੇ ਆ ਬਸ ਲੈ ਕੇ ਦਵਾਈ ਆਪਾਂ ਨੂੰ। ਪੰਪ ਭਰਿਆ ਖੜਾ ਇਰਸ਼ਾਦ, ਆਪਾਂ ਆਹ ਪੰਪ ਵੀ ਲੋਡ ਕਰਾ ਲਿਆ ਹੀ ਜਿਹੜਾ ਦੂਜਾ ਯਾਰ, ਕਦੇ ਲੋਡ ਲੂਡ ਪੈ ਜਾਂਦੀ ਆ। ਰਲਾਉਣ ਲੱਗਿਆ ਦਵਾਈ। ਪੰਜ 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 ਦੋ, ਆਹ ਅੱਠ ਤੇ ਉਹ ਢਾਈ, ਦੋ ਪੂਰਾ ਫੁੱਲ, ਇੱਕ ਚੋਂ ਅੱਧਾ, ਪੰਜ ਸੌ ਐਮ ਐਲ। ਆਪਾਂ ਇਹਨਾਂ ਨੂੰ ਖੋਲ ਦਈਏ ਜਾਨਵਰ ਮਹਿਕਮੇ ਨੂੰ। ਬਸ ਹੁਣ ਤੋਂ ਖੁੱਲੇ ਰਹਿਣੇ ਆ ਇਹਨਾਂ ਨੇ ਸਾਰੀ ਦਿਹਾੜੀ, ਸ਼ਾਮ ਤੱਕ ਸੱਤ ਅੱਠ ਵਜੇ ਅੰਦਰ ਤਾੜਨੀ ਆ। ਆਜੋ ਆਜੋ ਸੰਗਤੋ, ਆਜੋ ਆਜੋ, ਆਓ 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 ਆਓ। ਆ ਜਾਨਵਰਾਂ ਨੂੰ ਦੇਖ ਕੇ ਨਾ ਵੀਰੇ ਇੰਨੀ ਕੁ ਥਕਾਵਟ ਮੇਰੀ ਤਾਂ ਲਹਿੰਦੀ ਆ, ਠੀਕ ਆ। ਇਹ ਮੈਂ ਸੱਚੀ ਕਹਿੰਦਾ, ਇੱਕ ਨਾ ਜਿਹੜਾ ਕੋਈ ਵੀ ਵੀਰ ਆ ਕਿ ਜਿਹੜਾ ਕਹਿ ਦਿੰਦਾ ਵੀ ਮੈਨੂੰ ਡਿਪਰੈਸ਼ਨ ਆ ਜਾਂ ਕੁਛ ਵੀ ਆ ਹਨਾ, ਮੈਂ ਇੱਕ ਗੱਲ ਕਹਿੰਦਾ ਉਹ ਵੀਰ ਨੂੰ ਵੀ ਥੋੜ੍ਹੇ ਜਿਹੇ ਜਾਨਵਰ ਰੱਖ ਕੇ ਨਾ ਲੈ ਉਹਨਾਂ ਨੂੰ ਦੇਖੀ ਜਾਇਆ ਕਰ ਰੱਖ ਕੇ, ਮੈਂ ਕਹਿੰਦਾ ਇੰਨਾ ਕੁ ਨਜ਼ਾਰਾ ਆਊ ਨਾ ਤੈਨੂੰ ਸਾਰੀਆਂ ਟੈਨਸ਼ਨਾਂ ਭੁੱਲ ਜਾਂਦੀਆਂ। ਸਿਰਫ ਇਹ ਜਾਨਵਰਾਂ ਨਾਲ ਪਿਆਰ ਹੀ ਬਸ ਇੱਕ, ਹੋਰ ਕੁਝ ਨਹੀਂ ਕਰਨ ਦੀ ਲੋੜ, ਸਿਰਫ ਇਹ ਜਾਨਵਰਾਂ ਦਾ ਪਿਆਰ, ਜਾਨਵਰਾਂ ਨੂੰ ਫਿਰਦਿਆਂ ਨੂੰ ਦੇਖਣਾ। ਹੁਣ ਦੇਖ ਲਓ ਪੂਰੀ ਗਰਮੀ ਆ, ਮੈਂ ਆਰਾਮ ਨਾਲ ਉਵੇਂ ਧੁੱਪੇ ਖੜਾ ਵਾਂ ਤੇ ਵੀ ਕੋਈ ਉਹ ਦਿੱਕਤ ਨਹੀਂ ਹੈ ਨਾ ਵੀ ਐਵੇਂ ਦੇਖੀ ਬਸ ਇਹਨਾਂ ਨੂੰ ਖਾਂਦਿਆਂ ਨੂੰ, ਨਹਾਉਂਦਿਆਂ ਨੂੰ। ਬਸ ਉਹ ਮੈਂ ਪਾਣੀ ਰੱਖਤਾ, ਜਦ ਇਹ ਨਹਾਉਂਦੇ ਆ, ਨਹਾ ਕੇ ਆਪਦੇ ਵਾਲ ਸਾਫ਼ ਕਰ ਲਏ ਹੈ ਨਾ, ਇਹ ਚੀਜ਼ਾਂ ਕਰੀ ਜਾਂਦੇ, ਕਦੀ ਉੱਡ ਕੇ ਉੱਪਰ ਚੱਲ ਜਾਂਦਾ, ਕਦੀ ਉੱਡ ਕੇ ਥੱਲੇ ਆ, ਬਸ ਆਹ ਚੀਜ਼ਾਂ ਕਰਦੇ ਆ। ਤੇ ਇੱਦਾਂ ਦੇਖ ਕੇ ਇਹਨਾਂ ਨੂੰ ਇੰਨਾ ਸੋਹਣਾ ਲੱਗਦਾ ਕਿ ਗੱਲ ਹੀ ਛੱਡ ਦਿਓ ਹੈ ਨਾ। ਜਦੋਂ ਇਹ ਬੱਚੇ ਪੈਦਾ ਕਰਦੇ ਆ ਉਦੋਂ ਸਵਾਦ ਆਉਂਦਾ ਵੀ ਹਾਂ ਯਾਰ ਵੀ ਇਹਨਾਂ ਨੇ ਆਪਦਾ ਵੰਸ਼ ਵਧਾ ਲਿਆ ਹੈ ਨਾ, ਕਿ ਇੱਕ ਮਹਿਮਾਨ ਹੋਰ ਆ ਗਿਆ। ਆ ਵਿੱਚ ਉਹ ਜਿਹੜਾ ਵਾਲ ਸਾਫ਼ ਕਰਦਾ ਪਰਾਂ, ਉਹ ਉਹ ਬੱਚਾ ਵਾ, ਦੇਖ ਲਓ ਪੂਰਾ ਆਪਦੇ ਮਾਂ ਪਿਓ ਵਰਗਾ ਹੋ ਗਿਆ ਨਾ, ਕਿ ਇਹਨਾਂ ਵਰਗੀ ਰੀਸ ਹੀ ਨਹੀਂ। ਅੱਜ ਧੋਣ ਲੱਗਿਆ ਮਸ਼ੀਨ, ਮਸ਼ੀਨ ਉੱਤੋਂ ਤਾਂ ਸਾਫ਼ ਸੀ ਸਾਰੀ, ਚੈਨਾਂ ਦੇ ਵਿੱਚ ਨਾ ਮਿੱਟੀ ਜਿਹੀ ਭਰੀ ਹੋਈ ਸੀ ਤੇ ਉਹ ਤਾਂ ਭਰੀ ਹੋਈ ਸੀਗੀ ਵੀ ਉਹ ਉੱਦਣ ਇੱਕ ਅਖੀਰਲਾ ਖੱਤਾ ਜਿਹਾ ਵੱਢ ਕੇ ਆਏ ਸੀ, ਬਸ ਉਹਦੀਆਂ ਚੈਨਾਂ ਚੈਨਾਂ 'ਚ ਮਿੱਟੀ ਪੈ ਗਈ ਸੀ, ਊਂ ਤਾਂ ਖੱਤਾ ਠੀਕ ਸੀ। ਤੇ ਮੈਂ ਕਿਹਾ ਮਾਰ ਦਈਏ ਯਾਰ ਪਾਣੀ, ਤੇ ਐਵੇਂ ਨਹੀਂ ਲਿਬੜਿਆ ਨਹੀਂ ਰਹਿੰਦਾ, ਸਾਫ਼ ਹੋ ਜਾਂਦੀ ਆ ਰਾਣੀ ਸੁੰਦਰਾ।
ਓ ਸਨੋਜ, ਮੋਟਰ ਬੰਦ ਕਰ ਦਿਓ। ਤੇ ਹੋ ਗਈ ਸਾਫ ਇੰਨੇ ਕੁ ਨਾਲ ਹੀ। ਧੋ ਧੂ ਕੇ ਇਹਦੀ ਵੀ ਕਰੀਏ ਰਿਪੇਅਰ, ਥ੍ਰੈਸ਼ਰ ਥਰੂਸ਼ਰ ਬਦਲਨੇ ਪੈਣੇ ਆ, ਕਟਰ ਲੈ ਕੇ ਆਈਏ ਤੇ ਇੱਕ ਇਹਦੇ ਐਸ ਐਮ ਐਸ ਲਵਾਉਣਾ ਵੀ ਆਪਦੇ ਝੋਨਾ ਵੱਢਿਆ ਕਰਾਂਗੇ ਇਹਦੇ ਨਾਲ, ਬਾਹਰ ਨਹੀਂ ਵੱਢਣਾ। ਆਪਦੇ ਤਾਂ ਵੱਢਾਂਗੇ ਨਾ ਤੇ ਦੂਜੀਆਂ ਆਪਣੀਆਂ ਬਾਹਰ ਚੱਲੀ ਜਾਇਆ ਕਰਨਗੀਆਂ, ਇਦਾਂ ਕਰਾਂਗੇ। ਲਓ ਜੀ, ਲਾਤੀ ਮਸ਼ੀਨ ਥੱਲੇ ਵੀ, ਥੱਲੇ ਲਾ ਕੇ ਸਮਾਰ ਕੇ ਧੋਤੀ ਜਾਓ, ਗਾਰਾ ਗੂਰਾ ਨਿਕਲ ਜੇ ਸਮਾਰ ਕੇ। ਬਾਤ ਹੋ ਗਿਆ, ਥੱਲਿਓਂ ਮਿੱਟੀ ਮਿੱਟੀ ਲਾ ਦੇ, ਵਿੱਚ ਮਾਰਨ ਦੀ ਲੋੜ ਨਹੀਂ ਬਣ। ਇਹ ਆਪਣੀ ਛੱਬੀ ਝੋਨੇ ਦੀ ਲਵਾਈ ਆਪਣੀ ਸਤਾਰਾਂ ਤਰੀਕ ਤੋਂ ਆਪਾਂ ਸ਼ੁਰੂ ਕਰਤਾ ਸੀਗਾ, ਸਤਾਰਾਂ ਤੋਂ ਹਨਾ, ਸਤਾਰਾਂ ਤਰੀਕ ਤੋਂ ਲਵਾਈ ਹੈ ਵੀਰੇ ਛੱਬੀ ਝੋਨੇ ਦੀ। ਦੇਖ ਲਓ, ਇਹ ਮਸ਼ੀਨ ਵਾਲੇ ਝੋਨੇ ਦਾ ਇਹੀ ਆ। ਹੁਣ ਗੋਭ ਦੇ ਵਿੱਚ ਹਜੇ ਆਇਆ ਨਹੀਂ, ਆਉਣ ਵਾਲਾ ਹੀ ਆ ਵਿੱਚ ਗੋਭ ਦੇ। ਤੇ ਇਹ ਛੱਬੀ ਝੋਨਾ ਵਾ ਆਪਣਾ, ਤੇ ਅਸੀਂ ਦੇਖ ਲਓ ਹਾਈਟ ਕਿੰਨੀ ਕਰੀ ਹੋਈ ਆ ਨਾ ਝੋਨੇ ਨੇ, ਤੇ ਐਨ ਪੂਰਾ ਵਧੀਆ ਇੱਕ ਸਾਰ ਖੜਾ ਹੈ। ਸਾਰੇ ਦੇ ਸਾਰੇ ਖੇਤ ਇਕੱਠੇ ਸੀਗੇ, ਮਸ਼ੀਨ ਦੀ ਬਿਜਾਈ ਹੈ ਸਾਰੀ। ਅੱਜ ਇਹ ਤੇ ਸਪਰੇਅ ਆਪਾਂ ਕਰਤੀ ਆ, ਤੇ ਜਿਹੜੀ ਆਪਣੀ ਸੁੰਡੀ ਤੋਂ ਕਰੀ ਆ, ਉੱਲੀ ਤੋਂ ਕਰੀ ਆ, ਤੇ ਹਨਾ ਇਹ ਚੀਜ਼ਾਂ ਦੀ ਸਪਰੇਅ ਕਰਤੀ ਆ। ਤੇ ਬਹੁਤ ਵੀਰ ਮੈਨੂੰ ਇਹ ਗੱਲ ਦਾ ਮੈਸੇਜ ਕਰਦੇ ਆ ਵੀ ਵੀਰੇ ਅਸੀਂ ਵੀ ਬੀਜਿਆ ਹੋਇਆ, ਅਸੀਂ ਕਰ ਦਈਏ। ਵੀਰੇ ਦੇਖੋ, ਮੈਂ ਨਾ ਥੱਲੇ ਨਹੀਂ ਕੁਛ ਪਾਉਂਦਾ ਵੀ ਸੁੰਡੀ ਵਾਲਾ ਪ੍ਰੋਡਕਟ ਵੀ ਕੋਈ ਵੀ, ਜਿਵੇਂ ਫਟੇਰਾ ਜਾਂ ਹੋਰ ਦਵਾਈਆਂ ਆਉਂਦੀਆਂ ਹਨਾ, ਪਦਾਨ ਪਦੂਨ ਹੋਰ, ਮੈਂ ਇਹ ਕੁਛ ਨਹੀਂ ਪਾਉਂਦਾ। ਮੈਂ ਤਾਂ ਕਰਕੇ ਮੇਰਾ ਵੀਰੇ ਹਰੇਕ ਸਾਲ ਦਾ ਹੀ ਐਵੇਂ ਰੂਲ ਰੱਖਿਆ ਹੋਇਆ ਵਾ। ਦੇਖੋ, ਇਹ ਹਰ ਇੱਕ ਵੀਰਾਂ ਦਾ ਆਪੋ ਆਪਣਾ ਆਪਦਾ ਆਪਦਾ ਹੁੰਦਾ ਵਾ ਵੀ ਕਿਸੇ ਦਾ ਕੀ ਅਸੂਲ ਹੁੰਦਾ, ਕਿਸੇ ਦਾ ਕੀ ਅਸੂਲ ਹੁੰਦਾ, ਪਰ ਮੇਰਾ ਇਹ ਅਸੂਲ ਰੱਖਿਆ ਵੀ ਜਦੋਂ ਤੁਹਾਡਾ ਝੋ ਝੋਨਾ ਪੰਤਾਲੀ ਤੋਂ ਪੰਜਾਹ ਦਿਨ ਦਾ ਹੋ ਗਿਆ, ਉਦੋਂ ਸਪਰੇਅ ਕਰਨੀ ਲਾਜ਼ਮੀ ਆ। ਮੈਂ ਉਦੋਂ ਤੋਂ ਸਟਾਰਟ ਕਰ ਦਿੰਦਾ ਹੁੰਦਾ। ਜਿਵੇਂ ਹੁਣ ਇਹ 'ਤੇ ਅੱਜ ਸਪਰੇਅ ਕਰਤੀ, ਅੱਜ ਤੋਂ ਪੱਚੀ ਦਿਨ ਬਾਅਦ ਇਹਦੀ ਵਾਰੀ ਫੇਰ ਲੈ ਆਉਣੀ ਆ ਮੈਂ, ਚਾਹੇ ਬਿਮਾਰੀ ਪਈ ਹੋਵੇ ਤਾਂ, ਨਹੀਂ ਵੀ ਪਈ ਤਾਂ ਵੀ ਮੈਂ ਸਪਰੇਅ ਕਰ ਦੇਣੀ ਆ, ਠੀਕ ਨਹੀਂ? ਕਿਉਂਕਿ ਵੀਰੇ ਪਤਾ ਕੀ ਆ, ਜੇ ਬਿਮਾਰੀ ਆ ਗਈ ਇੰਨੇ ਲੰਬੇ ਸਰਕਲ ਦੇ ਵਿੱਚ ਟਾਈਮ ਲੱਗ ਜਾਂਦਾ ਸਪਰੇਅ ਕਰਦਿਆਂ ਨੂੰ, ਠੀਕ ਨਹੀਂ? ਮੈਂ ਉਸ ਚੀਜ਼ ਤੋਂ ਡਰਦੇ ਡਰਦਾ ਇੱਕ ਹਜ਼ਾਰ ਰੁਪਈਏ ਨਾਲ ਆਪਣਾ ਕੋਈ ਫਰਕ ਨਹੀਂ ਪੈਣ ਲੱਗਿਆ ਹਨਾ, ਬਈ ਵੀ ਹਜ਼ਾਰ ਰੁਪਈਏ ਹੀ ਖਰਚਾ ਆਇਆ ਜੇ ਸਪਰੇਅ ਆਪਾਂ ਕਰਦੇ ਹਾਂ, ਹਜ਼ਾਰ ਤੋਂ ਗਿਆਰਾਂ ਸੌ ਬਾਰਾਂ ਸੌ ਇੱਥੇ ਵਿੱਚ ਖਰਚਾ। ਜੇ ਹੁਣ ਆਪਾਂ ਇਸ ਚੀਜ਼ਾਂ ਨੂੰ ਦੇਖ ਕੇ ਵੀ ਆਪਾਂ ਸਪਰੇਅ ਨਾ ਕਰੀਏ, ਇਹ ਉਡੀਕੀਏ ਵੀ ਨਹੀਂ ਨਹੀਂ ਬਿਮਾਰੀ ਪਊਗੀ ਵੀਰੇ, ਫੇਰ ਉਹ ਕੰਟਰੋਲ ਕਰਨੀ ਵੀ ਔਖੀ ਹੋ ਜਾਂਦੀ ਹੈ। ਜਿਹੜੀ ਉਹ ਬਿਮਾਰੀ ਪੈ ਜਾਂਦੀ ਹੈ ਨਾ, ਉਹ ਕੰਟਰੋਲ ਕਰਨੀ ਵੀ ਔਖੀ, ਬਹੁਤ ਜ਼ਿਆਦਾ ਔਖੀ ਹੋ ਹੋ ਜਾਂਦੀ ਹੈ। ਤੇ ਬੂਟੇ ਦੇਖ ਲਓ, ਐਨ ਪੂਰੇ ਨਿੱਗਰ ਨਿੱਗਰ ਬੂਟੇ ਬਣੇ ਹੋਏ ਆ।
ਤੇ ਵੀ ਫਿਰ ਉਹ ਬਿਮਾਰੀ ਨਾ ਕੰਟਰੋਲ ਕਰਨੀ ਬਹੁਤ ਔਖੀ ਹੋ ਜਾਂਦੀ ਹੈ ਜਿਹੜੀ ਆਪਾਂ ਕਰਨੀ ਆ ਨਾ। ਤੇ ਉਹਦੇ ਚੱਕਰ ਦੇ ਵਿੱਚ ਆਪਾਂ ਵੀਰੇ ਸਪਰੇਅ ਸਪਰੂ ਪਹਿਲਾਂ ਹੀ ਕਰਕੇ ਰੱਖਦੇ ਆ ਕਿ ਆ ਮੈਂ ਹੁਣ ਇਹ ਤੇ ਪੱਚੀ ਦਿਨ ਤੇ ਕਰ ਦੇਣੀ ਆ, ਛੱਬੀ ਤੇ ਦੋ ਸਪਰੇਆਂ ਨਾਲ ਇਹਨੇ ਵੱਢਿਆ ਜਾਣਾ ਹਨਾ। ਸ਼ਾਇਦ ਜਿਹੜੀ ਜਿਹੜੀ ਲੇਟ ਵਾਲੀ ਛੱਬੀ ਆ, ਸ਼ਾਇਦ ਉਹ ਤੇ ਤਿੰਨ ਕਰਨੀਆਂ ਪੈ ਜਾਣ ਕਿ ਪੱਤਾ ਲਪੇਟ ਦਾ ਅਟੈਕ ਆ ਜਾਵੇ, ਉਹ ਕੋਈ ਗੱਲ ਨਹੀਂ ਹੁੰਦੀ ਹਨਾ, ਕਰਨੀ ਪੈ ਜਾਂਦੀ ਆ। ਪੱਤਾ ਲਪੇਟ ਇੱਕ ਇਹੋ ਜਿਹੀ ਬਿਮਾਰੀ ਆ, ਜੇ ਆਪਣੀ ਦੱਖਣ ਦੁੱਖਣ ਚੱਲ ਜਾਂਦੀ ਹੈ ਜਦੋਂ ਦੱਖਣ ਹਵਾ, ਉਹ 'ਚ ਪੈ ਹੀ ਜਾਣੀ ਆ ਉਹ ਹਨਾ, ਚਾਹੇ ਤੁਸੀਂ ਜਿਵੇਂ ਮਰਜ਼ੀ ਆ ਹਨਾ। ਤੇ ਉਹਦੇ ਚੱਕਰ ਦੇ ਵਿੱਚ ਵੀਰੇ ਦੇਖੋ ਸਾਰਿਆਂ ਦਾ ਆਪੋ ਆਪਣਾ ਅਸੂਲ ਆ। ਮੈਨੂੰ ਬਹੁਤ ਵੀਰ ਕਹਿੰਦੇ ਆ ਵੀਰੇ ਤੁਸੀਂ ਨਾ ਵੀ ਸਪਰੇਅ ਕਿਉਂ, ਅਸੀਂ ਵੀ ਕਰ ਦਈਏ ਸਪਰੇਅ। ਕੋਈ ਕਹਿੰਦਾ ਵੀ ਵੀਰ ਅਸੀਂ ਅਸੀਂ ਝੋਨਾ ਪੰਦਰਾਂ ਨੂੰ ਲਾਇਆ ਸੀ, ਸਾਨੂੰ ਲੋਕ ਡਰਾਈ ਜਾਂਦੇ ਆ ਵੀ ਤੁਸੀਂ ਤਾਂ ਗਲਤ ਲਾ ਬੈਠੇ, ਇਹ ਤਾਂ ਨਿਸਰਨਾ ਨਹੀਂ, ਇਹਨੇ ਤਾਂ ਝਾੜ ਹੀ ਨਹੀਂ ਦੇਣਾ, ਇਹਨੇ ਤਾਂ। ਵੀਰੇ ਦੇਖੋ ਜਿਹੜਾ ਬੰਦਾ ਨਾ, ਇੱਕ ਤਾਂ ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਕਿ ਆਪਾਂ ਨਾ ਲੋਕ ਸਲਾਹਾਂ ਵੀ ਉਹ ਦਿੰਦੇ ਆ ਜਿਨ੍ਹਾਂ ਨੇ ਆਪ ਉਹ ਕੰਮ ਨਹੀਂ ਕੀਤਾ ਹੁੰਦਾ, ਉਹ ਬੰਦੇ ਸਲਾਹਾਂ ਦੇਣ ਲੱਗ ਜਾਂਦੇ ਆ। ਕਿ ਇਸ ਗੱਲੋਂ ਵੀਰੇ ਬਚਿਆ ਕਰੋ ਵੀ ਸਲਾਹਾਂ ਤੁਸੀਂ ਆਪ ਦੇਖ, ਜੇ ਹੁਣ ਝੋਨਾ ਲਾ ਲਿਆ ਤੁਸੀਂ, ਹੁਣ ਛੱਬੀ ਝੋਨਾ ਲਾ ਲਿਆ, ਹੁਣ ਲੋਕਾਂ ਪਿੱਛੇ ਲੱਗ ਕੇ ਉਹਨੂੰ ਵਾਹੁਣਾ ਵਾ ਤੁਸੀਂ। ਅੱਜ ਇੱਕ ਵੀਰ ਦਾ ਫੋਨ ਆਇਆ, ਵੀਰੇ ਯਾਰ ਅਸੀਂ ਪੰਦਰਾਂ ਨੂੰ ਲਾ ਲਿਆ, ਸਾਨੂੰ ਤਾਂ ਲੋਕ ਡਰਾਈ ਜਾਂਦੇ ਆ ਵੀ ਇਹਨੇ ਤਾਂ ਨਿਸਰ ਜਿਹਾ ਗਿਆ, ਬਸ ਇਹਨੇ ਤਾਂ ਝਾੜ ਹੀ ਨਹੀਂ ਦੇਣਾ, ਫਲਾਨਾ ਨਹੀਂ ਦੇਣਾ, ਆਹ ਨਹੀਂ ਕਰਨਾ, ਉਹ ਨਹੀਂ। ਉਹ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀਰੇ ਮੈਂ ਵੀ ਪੰਦਰਾਂ ਦਾ ਹੀ ਲਾਇਆ ਹੋਇਆ, ਮੈਂ ਕਿਹਾ ਤੂੰ ਟੈਨਸ਼ਨ ਨਾ ਲੈ, ਮੇਰਾ ਵੀ ਉਦੋਂ ਦਾ ਹੀ ਲੱਗਿਆ ਹੈ ਝੋਨਾ, ਮੈਂ ਕਿਹਾ ਮੇਰਾ ਵੀ ਕੋਈ ਲੇਟ ਨਹੀਂ ਝੋਨਾ ਲੱਗਿਆ ਵੀ ਉਦੋਂ ਬਾਅਦ। ਤੇ ਕਹਿੰਦਾ ਅਸੀਂ ਤੇਈ ਚੌਵੀ ਨੂੰ ਲਾਇਆ, ਕਹਿੰਦਾ ਸਾਨੂੰ ਲੋਕ ਕਹੀ ਜਾਂਦਾ ਤੁਸੀਂ ਬਹੁਤ ਅਗੇਤਾ ਲਾਤਾ, ਇਹ ਤਾਂ ਲਾਉਣਾ ਹੀ ਚਾਹੀਦਾ ਜੁਲਾਈ ਦੇ ਵਿੱਚ ਇੱਦਾਂ। ਉਹ ਮੈਂ ਕਿਹਾ ਵੀਰੇ ਘਬਰਾਓ ਨਾ, ਸਾਰਾ ਕੁਝ ਸਹੀ ਹੁੰਦਾ, ਕੁਛ ਨਹੀਂ ਹੁੰਦਾ, ਵੀ ਟੈਨਸ਼ਨ ਲੈਣ ਵਾਲੀ ਐਡੀ ਕੋਈ ਵੱਡੀ ਗੱਲ ਨਹੀਂ ਹੈਗੀ, ਵੀ ਜਿੱਦਾਂ ਤੁਸੀਂ ਝੋਨਾ ਲਾ ਲਿਆ ਵਾ ਠੀਕ ਆ। ਤੇ ਬਹੁਤ ਵੀਰ ਜਾਣੀ ਕਿ ਇਹ ਗੱਲਾਂ ਕਰਦੇ ਆ ਨਾ ਵੀ ਐਂ ਨਹੀਂ ਕਰਨਾ ਚਾਹੀਦਾ ਤੇ ਵੀ ਤੁਸੀਂ ਐਂ ਕਿਉਂ ਝੋਨਾ ਲਾਇਆ ਜਾਂ ਫਲਾਨਾ ਇੱਦਾਂ। ਵੀਰੇ ਦੇਖੋ ਸਲਾਹ ਨਾ ਸੱਚੀ ਕਹਿੰਦਾ ਉਹ ਬਾਈ ਵੀਰ ਸਲਾਹ ਦੇਣਗੇ ਵੀ ਜਿਹੜੇ ਵੀਰਾਂ ਨੇ ਉਹ ਚੀਜ਼ ਕਰੀ ਹੋਈ ਨਹੀਂ ਹੁੰਦੀ, ਉਹ ਵੀਰ ਉਹਨਾਂ ਨੂੰ ਡਰਾਉਣਗੇ। ਪਰ ਇਹ ਗੱਲ ਸਮਝ ਨਹੀਂ ਆਉਂਦੀ ਵੀ ਕਿਉਂ ਡਰਾਉਣਾ ਯਾਰ, ਜਦ ਹੁਣ ਅਗਲੇ ਨੇ ਲਾ ਲਿਆ ਝੋਨਾ ਤਾਂ ਉਹਨੂੰ ਯਾਰ ਤੁਸੀਂ ਹਿੰਮਤ ਦੇਵੋ, ਉਹਨੂੰ ਤੁਸੀਂ ਡਰਾਉਣ ਕਾਹਤੋਂ ਲੱਗ ਜਾਂਦੇ ਆ? ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਵੀ ਚਲੋ ਠੀਕ ਆ ਜੇ ਕਿਸੇ ਨੇ ਲਾ ਲਿਆ ਝੋਨਾ ਯਾਰ ਛੱਬੀ ਝੋਨਾ ਅਸੀਂ ਅਸੀਂ ਉਦਣ ਤੋਂ ਹੀ ਸਟਾਰਟ ਕਰਦੇ ਹਾਂ ਜਿੱਦਣ ਤੋਂ ਸਾਡਾ ਝੋਨਾ ਦਾ ਡੇਟ ਸ਼ੁਰੂ ਹੋ ਜਾਂਦੀ ਹੈ, ਉਸ ਦਿਨ ਤੋਂ ਹੀ ਸਾਡਾ ਛੱਬੀ ਸਟਾਰਟ ਹੋ ਜਾਂਦਾ। ਪਿਛਲੇ ਵਾਰ ਵੀਹ ਸੀ ਡੇਟ, ਸਾਡਾ ਵੀਹ ਤੋਂ ਸਟਾਰਟ ਹੋ ਗਈ ਛੱਬੀ, ਅਸੀਂ ਕਰੇ ਪਿਛਲੇ ਸਾਲ ਇੱਕੀ ਤੋਂ ਸਟਾਰਟ, ਐਤਕੀ ਪੰਦਰਾਂ ਸੀ, ਅਸੀਂ ਸਤਾਰਾਂ ਤੋਂ ਸਟਾਰਟ ਕਰਤਾ। ਬਸ ਆਹ ਆਹ ਦੇਖੋ ਵੀ ਆਹ ਤੁਹਾਡੇ ਮੂਹਰੇ ਖੜਾ ਵਾ ਜਿਹੜਾ ਸਤਾਰਾਂ ਤਰੀਕ ਨੂੰ ਲੱਗਿਆ ਹੈ ਝੋਨਾ। ਹਾਈਟ ਦੇਖ ਲਓ, ਪੂਰੀ ਵੱਡੀ ਹਾਈਟ ਹੋ ਗਈ ਤੇ ਪੂਰਾ ਵਧੀਆ ਲੱਗ ਖੜਾ ਵਾ। ਇਹਨੂੰ ਆਪਾਂ ਇਹ ਆਪਣਾ ਕਣਕ ਵਾਲਾ ਖੇਤ ਆ, ਪਹਿਲੀ ਵਾਰ ਝੋਨਾ ਲੱਗਿਆ, ਨਾ ਇਹ 'ਚ ਕਦੀ ਆਲੂ ਲੱਗਿਆ ਨਾ ਕੁਛ ਹੋਰ।
ਤੇ ਇਹ ਹਜੇ ਪਲਟੇ ਵੀ ਨਹੀਂ ਗਏ ਖੱਤੇ, ਇਹ ਜਦੋਂ ਪਲਟੇ ਜਾਣਗੇ ਫੇਰ ਇਹਨਾਂ ਦੇ ਵਿੱਚ ਤਾਕਤ ਆਉਣੀ ਆ। ਫੇਰ ਇਹ ਹਜੇ ਤਾਂ ਇਹ ਯੂਰੀਏ ਤੇ ਜਿੰਕ ਦੇ ਸਿਰ ਤੇ ਹੀ ਇੱਥੇ ਤੱਕ ਪਹੁੰਚੇ ਆ। ਤੇ ਹਾਂ, ਪਰ ਬਹੁਤ ਸੋਹਣਾ ਝੋਨਾ, ਸਾਰੇ ਦੇ ਸਾਰੇ ਬੱਤੀ ਦੇ ਬੱਤੀ ਕਿੱਲੇ ਐਨ ਇੱਕ ਸਾਰ ਖੜੇ ਆ। ਬਸ ਇੱਕ ਕਿਆਰਾ ਆਪਣਾ ਛੋਟਾ ਵਾ ਇੱਥੇ, ਉਹ ਆਪਾਂ ਪਨੀਰੀ ਵਾਲਾ ਬਾਅਦ ਚੋਂ ਬੀਜਿਆ ਸੀਗਾ। ਬਾਕੀ ਸਾਰੇ ਦੇ ਸਾਰਾ ਖੇਤ ਇੱਥੇ ਵਧੀਆ ਐਨ ਪੂਰੇ ਵਧੀਆ ਖੜਿਆ। ਪਾਣੀ ਸਾਰੇ ਖੱਤਿਆਂ 'ਚ ਐਨ ਫੁੱਲ ਡੱਡੂ ਬੋਲਦੇ ਆ, ਵਧੀਆ ਖੜਾ, ਸਭ ਕੁਝ ਸਹੀ ਹੈ। ਤੇ ਇਹ ਚੱਕਰ ਤੇ ਇਹ ਪਤਾ ਨਹੀਂ ਕਿਉਂ ਆਪਾਂ ਇੱਕ ਦੂਜੇ ਨੂੰ ਸਲਾਹਾਂ ਨਾ ਵੀ ਹਮੇਸ਼ਾ ਇੱਕ ਦੂਜੇ ਨੂੰ ਸਿੱਟਣ ਦੀ ਕੋਸ਼ਿਸ਼ ਹੀ ਕਰਦੇ ਆ ਵੀ ਯਾਰ ਉਹਨੂੰ ਡਰਾਉਣਾ ਹੀ ਆ, ਬੰਦੇ ਨੂੰ ਡਰਾ ਕੇ ਹੀ ਰੱਖਣਾ। ਇਹ ਚੀਜ਼ਾਂ ਪਤਾ ਨਹੀਂ ਕਿਉਂ ਗੱਲ। ਜੇ ਕੋਈ ਮਸ਼ੀਨ ਤੀਹ ਇੰਚੀ ਲੈਂਦਾ, ਉਹਨੂੰ ਕਹਿ ਦਿੰਦਾ ਲੈ ਉਹਦਾ ਤਾਂ ਝਾੜ ਹੀ ਨਹੀਂ, ਉਹਦਾ ਤਾਂ ਐਂ ਨਹੀਂ, ਫਲਾਨਾ ਨਹੀਂ, ਧਮਕਾ ਨਹੀਂ। ਜੇ ਕੋਈ ਰਾਇ ਲੈਂਦਾ, ਉਹ ਬੰਦੇ ਕੋਲ ਆਪਦੇ ਕੋਲੇ ਤੀਹ ਇੰਚੀ ਹੁੰਦੀ ਵੀ ਨਹੀਂ, ਆਪ ਉਹ ਦੂਜੀ ਨਾਲ ਬੀਜਦਾ ਛੱਬੀ ਇੰਚੀ। ਪਰ ਜੇ ਕੋਈ ਨਵਾਂ ਵੀਰ ਕੋਈ ਤੀਹ ਇੰਚੀ ਮਸ਼ੀਨ ਲੈਣ ਲੱਗਦਾ, ਉਹਨੂੰ ਉਹ ਰਾਇ ਪੁੱਠੀ ਦਿੰਦੇ ਆ। ਵੀ ਇਹ ਗੱਲਾਂ ਪਤਾ ਨਹੀਂ ਕਿਉਂ ਦਾ। ਮੈਨੂੰ ਬਹੁਤ ਵੀਰਾਂ ਦੇ ਫੋਨ ਆਉਂਦਾ, ਵੀਰ ਯਾਰ ਅਸੀਂ ਪੁੱਛਿਆ ਸੀ ਕਿਸੇ ਤੋਂ, ਉਹ ਕਹਿੰਦਾ ਨਹੀਂ ਨਹੀਂ ਤੀਹ ਇੰਚੀ ਦਾ ਝਾੜ ਹੀ ਨਹੀਂ, ਫਲਾਨਾ ਨਹੀਂ, ਧਮਕਾ ਨਹੀਂ। ਮੈਂ ਕਹਿੰਦਾ ਦੱਸ ਵੀਰੇ, ਤੀਹ ਇੰਚੀ ਦੇ ਵਿੱਚ ਡੀ ਏ ਪੀ ਪੂਰਾ ਵਧੀਆ ਪਾਓ, ਠੀਕ ਆ। ਤੀਹ ਇੰਚੀ ਦੇ ਵਿੱਚ ਗੱਲ ਇਉਂ ਹੁੰਦੀ ਆ, ਥੋੜਾ ਟਾਈਮ ਉਹਨੂੰ ਵੱਧ ਦੇਣਾ ਪੈਂਦਾ, ਠੀਕ ਆ, ਕਿਉਂਕਿ ਬੀ ਨੇੜੇ ਪੈ ਜਾਂਦਾ, ਬੀ ਦੀ ਗਿਣਤੀ ਵੱਧ ਜਾਂਦੀ ਆ। ਤੀਹ ਇੰਚੀ ਦੇ ਵਿੱਚ ਦਾਣੇ ਟਿਊਬਰ ਜ਼ਿਆਦਾ ਚੱਕ ਲੈਂਦੇ ਆ ਦਾਣੇ, ਉਹਦੇ ਕਰਕੇ ਤੁਹਾਡਾ ਝਾੜ ਵੀ ਵੱਧ ਜਾਂਦਾ ਤੇ ਤੁਹਾਡਾ ਥੋੜਾ ਵੱਡੇ ਹੋਣ ਨੂੰ ਟਾਈਮ ਲੱਗਦਾ, ਬਸ ਇਹ ਚੱਕਰ, ਠੀਕ ਨੀ। ਉੱਨੀ ਹੁਣ ਤੁਸੀਂ ਇਹ ਗੱਲ ਸੁਣੋ, ਛੱਬੀ ਇੰਚੀ ਦੇ ਵਿੱਚ ਉੱਨੀ ਜਗ੍ਹਾ 'ਚ ਹੀ ਪੱਚੀ ਛੱਬੀ ਬੋਰੀਆਂ ਪੈਣੀਆਂ, ਠੀਕ ਆ। ਜਿਹੜੀ ਤੀਹ ਇੰਚੀ ਮਸ਼ੀਨ ਆ, ਉਹਦੇ ਉੱਨੀ ਉਹੀ ਕਿੱਲੇ ਦੇ ਵਿੱਚ ਪੈਂਤੀ ਛੱਤੀ ਬੋਰੀਆਂ ਪੈਣੀਆਂ। ਹੁਣ ਤੁਸੀਂ ਲਾਓ ਹਿਸਾਬ ਕਿ ਜਗ੍ਹਾ ਤਾਂ ਉਨੀ ਹੋਈ ਆ, ਉਹਨੇ ਦਾਣੇ ਕਿੰਨੇ ਵੱਧ ਪਾਤੇ। ਉਹ ਜਿਹੜੇ ਦਾਣੇ ਵੱਧ ਪਏ ਆ, ਉਹਨਾਂ ਦੀ ਗਿਣਤੀ ਤਾਂ ਦਾਣਿਆਂ ਦੀ ਵਧਣੀ ਆ ਨਾ ਝਾੜ ਦੇ ਵਿੱਚ। ਤੇ ਉਸ ਚੀਜ਼ ਦੇ ਵਿੱਚ ਵੀਰੇ ਕਿਸੇ ਦੇ ਪਿੱਛੇ ਲੱਗਣ ਦੀ ਨਹੀਂ ਲੋੜ। ਜਿਹੜੀ ਤੁਹਾਡੀ ਮਨ ਦੀ ਖੁਆਇਸ਼ ਹੁੰਦੀ ਹੈ ਨਾ, ਪਹਿਲੇ ਨੰਬਰ ਤੇ ਤਾਂ ਦੇਖੋ ਵੀਰੇ ਆਪਦੇ ਘਰਦਿਆਂ ਨਾਲ ਸਲਾਹ ਕਰੋ, ਕੋਈ ਕਿਸੇ ਦਾ ਕਿਸੇ ਤੋਂ ਪੁੱਛਣ ਦੀ ਲੋੜ ਨਹੀਂ। ਜੇ ਆਪਾਂ ਪੁੱਛਦੇ ਆ ਨਾ, ਉਹ ਬੰਦਾ ਗਲਤ ਹੀ ਰਾਇ ਦਊਗਾ ਹਮੇਸ਼ਾ, ਠੀਕ ਆ। ਆਪਦੇ ਘਰੇ ਰਾਇ ਕਰੋ, ਬਾਪੂ ਨੂੰ ਪੁੱਛੋ ਵੀ ਬਾਪੂ ਆਪਾਂ ਆਹ ਚੀਜ਼ ਐਂ ਲੈ ਲਈਏ, ਉਹ ਕਹਿੰਦਾ ਬਸ ਉਹ ਲੈ ਲਓ। ਸਿੱਧੀ ਜੀ ਆਪਾਂ ਤਾਂ ਇਹੀ ਡਿਸੀਜਨ ਹੁੰਦਾ, ਆਪਾਂ ਨਹੀਂ ਕਿਸੇ ਦੀ ਕਦੇ ਵੀ ਰਾਇ ਲਈ ਵੀਰੇ। ਆਪਣਾ ਡਿਸੀਜਨ ਆਪਣਾ ਖੁਦ ਦਾ, ਖੁਦ ਬਾਪੂ ਨੂੰ ਕਹੀਦਾ ਬਾਪੂ ਆਪਾਂ ਆਹ ਕਰ ਲਈਏ, ਬਾਪੂ ਕਹਿ ਦੂ ਹਾਂ ਚੱਲ ਠੀਕ ਆ ਕਰ ਲਓ। ਆਪਣਾ ਤਾਂ ਇਹੀ ਡਿਸੀਜਨ ਰੱਖਿਆ ਹੋਇਆ, ਆਪਾਂ ਨਹੀਂ ਕਿਸੇ ਦੀਆਂ ਰਾਇ ਰੂਆਂ ਲੈਂਦੇ। ਜਿਹੜੀ ਚੀਜ਼ ਕਰਨੀ ਆ ਆਪਦੀ ਮਰਜ਼ੀ ਨਾਲ ਕਰ ਲੈਣੀ ਆ, ਬਾਅਦ ਚੋਂ ਦੇਖੀ ਜਾਓ। ਹਾਂ, ਜੇ ਕੁਛ ਉਹ 'ਚ ਨੁਕਸਾਨ ਹੋ ਗਿਆ ਤਾਂ ਵੀਰ ਦੂਜੇ ਵੀਰਾਂ ਨੂੰ ਰੋਕ ਦੇਣਾ ਵੀ ਵੀਰੇ ਨਹੀਂ ਆਹ ਚੀਜ਼ ਐਂ ਨਾ ਕਰਿਓ, ਜਿਹੜਾ ਵੀ ਆਪਣੇ ਤੋਂ ਸਲਾਹ, ਜਿਹੜਾ ਆਪਣੇ ਤੋਂ ਪੁੱਛਦਾ। ਪਹਿਲਾਂ ਆਪਾਂ ਜ਼ਰੂਰ ਪੰਗਾ ਲੈ ਲਈਦਾ ਹਰੇਕ ਚੀਜ਼ ਦਾ, ਆਪਾਂ ਉਹੋ ਜਿਹੇ ਵਿੱਚੋਂ ਨਹੀਂ ਹੈਗੇ ਕਿ ਜਿਹੜਾ ਨਾ ਕਰੀਏ ਤਾਂ।
ਬਸ ਆਪਾਂ ਨੂੰ ਤਾਂ ਵੀਰੇ ਉਹੀ ਰਾਏ ਵਧੀਆ ਲੱਗਦੀ ਆ ਜਿਹੜੇ ਆਪਦੇ ਪਰਿਵਾਰ ਦੇ ਵਿੱਚ ਬਹਿ ਕੇ ਰਾਏ ਕਰ ਲੈਣੀ, ਬਸ ਉਹੀ ਰਾਏ ਸਭ ਤੋਂ ਸਿਰਾ ਰਾਏ ਆ। ਉਦੋਂ ਵੱਡਾ ਡਿਸੀਜਨ ਕਿਸੇ ਦਾ ਨਹੀਂ। ਐਵੇਂ ਨਹੀਂ ਕਿਸੇ ਦੇ ਕਿਸੇ ਦੇ ਮਗਰ। ਜੇ ਤੁਹਾਡਾ ਮਨ ਕਰਦਾ ਆਲੂ ਬੀਜਣ ਨੂੰ ਬੀਜੋ, ਕੁਛ ਵੀ ਜੀ ਕਰਦਾ ਕਰਨ ਨੂੰ ਕਰੋ, ਪਰ ਕਰੋ। ਐਵੇਂ ਘਰੇ ਵਿਹਲੇ ਬਹਿ ਕੇ ਜਾਂ ਕੁਛ ਕਰਕੇ ਉਹ ਨਹੀਂ ਕੁਛ ਮਿਲਦਾ, ਪਰ ਕੁਛ ਵੀ ਕਰਨਾ ਕਰੋ, ਪਰ ਕਿਸੇ ਦੀਆਂ ਰਾਇਆਂ ਲੈਣ ਨਾਲ ਆਪਦੇ ਘਰੇ ਰਾਇ ਕਰੋ। ਘਰੇ ਰਾਇ ਕਰਕੇ ਬਾਪੂ ਜੇ ਕਹਿੰਦਾ, ਬਾਪੂ ਨੂੰ, ਬਾਪੂ ਵੱਡਾ, ਬਾਪੂ ਨਾਲ ਕਰ ਲਓ, ਚਾਚੇ ਤਾਏ ਆ ਉਹਨਾਂ ਨਾਲ ਕਰ ਲਓ, ਜਿਹੜਾ ਵੀ ਹੈਗਾ ਪਰਿਵਾਰ ਦੇ ਵਿੱਚ ਰਾਇ ਕਰਕੇ ਬਸ ਆਪਦਾ ਡਿਸੀਜਨ ਆਪੇ ਲਿਓ, ਕਿਸੇ ਤੇ ਨਾ ਛੱਡਿਆ ਕਰੋ। ਜੇ ਤੁਹਾਡਾ ਮਨ ਕਿਸੇ ਵੀ ਚੀਜ਼ ਨੂੰ, ਮੈਂ ਕਹਿੰਦਾ ਤੁਹਾਡਾ ਮਨ ਕਰਦਾ ਜੌਂਡੀਅਰ ਲੈਣ ਨੂੰ ਜੌਂਡੀਅਰ ਲਵੋ। ਜਿਹੜਾ ਤੁਹਾਡੇ ਦਿਲ ਨੇ ਪਹਿਲੇ ਦਿਨ ਆਵਾਜ਼ ਦੇਤੀ, ਪਤਾ ਕੀ ਹੁੰਦਾ ਆਪਾਂ ਨੂੰ ਨਾ ਪਹਿਲਾਂ ਹੀ ਪਤਾ ਹੁੰਦਾ ਜਦੋਂ ਆਪਣਾ ਸੋਚ ਲੈਂਦੇ ਹਾਂ ਵੀ ਯਾਰ ਆਪਾਂ ਟਰੈਕਟਰ ਲੈਣਾ, ਟਰੈਕਟਰ ਲੈਣ ਦੇ ਮਨ ਦੇ ਵਿੱਚ ਹੁੰਦਾ ਕਿ ਆਪਾਂ ਆਹ ਟਰੈਕਟਰ ਲੈ ਲਈਏ, ਹਨਾ। ਆਪਾਂ ਨੂੰ ਹੁੰਦਾ ਵਾ ਹਮੇਸ਼ਾ ਵੀ ਆਪਾਂ ਯਾਰ ਆਹ ਟਰੈਕਟਰ ਲੈ ਲਈਏ, ਹਨਾ, ਕਿ ਵੀ ਪਹਿਲਾਂ ਹੀ ਮਨ ਦੇ ਵਿੱਚ ਹੁੰਦਾ ਕਿ ਯਾਰ ਆਪਾਂ ਆਹ ਲੈਣਾ ਟਰੈਕਟਰ। ਆਪਾਂ ਕਿਸੇ ਦੇ ਕਹਿਣ ਤੇ ਡਿਸੀਜਨ ਚੇਂਜ ਕਰ ਲੈਂਦੇ ਹਾਂ ਕਿ ਨਹੀਂ ਨਹੀਂ ਉਹ ਤੋਂ ਕੀ ਕਰਾਉਣਾ, ਫਿਰ ਆਪਾਂ ਪਛਤਾਉਂਦੇ ਹਾਂ ਯਾਰ ਮੈਂ ਉਹੀ ਲੈਣਾ ਸੀਗਾ, ਉਹ ਬਹੁਤ ਵਧੀਆ ਸੀ ਟਰੈਕਟਰ, ਹਨਾ, ਇੱਦਾਂ। ਅਤੇ ਉਸ ਚੀਜ਼ਾਂ ਦੇ ਮੈਂ ਤੁਹਾਨੂੰ ਕਹਿੰਦਾ ਵੀਰੇ, ਜਿਹੜਾ ਡਿਸੀਜਨ ਤੁਹਾਡੇ ਦਿਲ ਨੇ, ਘਰਦਿਆਂ ਨੇ ਬਣਾ ਲਿਆ ਇੱਕ ਵਾਰ ਡਿਸੀਜਨ, ਉਹਨੂੰ ਨਾ ਮੁੜ ਕੇ ਚੇਂਜ ਕਰਿਆ ਕਰੋ। ਉਸ ਉਹ ਡਿਸੀਜਨ ਵਰਗਾ ਚੰਗਾ ਡਿਸੀਜਨ ਤੁਸੀਂ ਕਦੇ ਨਹੀਂ ਲੈ ਸਕਦੇ, ਕਿਸੇ ਦੀਆਂ ਰਾਇਆਂ ਨਾਲ ਵੀ ਨਹੀਂ ਲੈ ਸਕਦੇ, ਠੀਕ ਨਹੀਂ। ਹਮੇਸ਼ਾ ਪਹਿਲਾਂ ਆਪਦੇ ਦਿਲ ਦੀ ਸੁਣੋ, ਲੋਕਾਂ ਦੀ ਬਾਅਦ 'ਚੋਂ ਸੁਣੋ, ਠੀਕ ਨਹੀਂ। ਮੈਂ ਕੋਈ ਵੀ ਦਵਾਈ ਪਾਉਣਾ ਵੀਰੇ, ਮੈਂ ਕਿਸੇ ਵੀਰ ਨੂੰ ਵੀ ਅੱਜ ਤੱਕ ਨਹੀਂ ਕਿਹਾ ਵੀ ਵੀਰੇ ਤੁਸੀਂ ਆਹ ਦਵਾਈ ਪਾਓ, ਠੀਕ ਨਹੀਂ। ਮੈਂ ਜੋ ਪਾਉਣਾ ਮੈਂ ਵੀਰੇ ਤੁਹਾਨੂੰ ਦੱਸ ਦਿੰਦਾ, ਤੁਹਾਡੀ ਇੱਛਾ ਵਾ ਤੁਸੀਂ ਪਾਉਣੀ ਆ ਪਾ ਸਕਦੇ ਹੋ, ਨਹੀਂ ਇੱਛਾ ਤਾਂ ਨਾ ਪਾਓ। ਕਿਉਂਕਿ ਨਾ ਤਾਂ ਆਪਾਂ ਕਿਸੇ ਕੰਪਨੀ ਦੀ ਮਸ਼ਹੂਰੀ ਕਰਦੇ ਹਾਂ ਵੀ ਹਾਂ ਆਪਾਂ ਦਵਾਈ ਆ ਗਈ ਆਪਾਂ ਮਸ਼ਹੂਰੀ ਕਰਨੀ ਆ, ਨਹੀਂ, ਆਪਾਂ ਤਾਂ ਜਿਹੜੀ ਚੀਜ਼ ਪੈਂਦੀ ਆ ਆਪਾਂ ਉਹ ਪਾ ਦਈਦੀ ਆ, ਠੀਕ ਨਹੀਂ। ਅਤੇ ਹੁਣ ਕਈ ਵੀਰੇ ਤੇ ਮੈਨੂੰ ਕਿੰ ਵੀ ਕਿੰਤੂ ਪਰੰਤੂ ਕਰ ਰਹੇ ਆ ਵੀ ਵੀਰੇ ਯਾਰ ਤੁਸੀਂ ਸਪਰੇਅ ਇੰਨੀ ਛੇਤੀ ਕਰਨ ਲੱਗ ਗਏ ਜਾਂ ਆਹ ਕਰਨ ਲੱਗ ਗਏ। ਵੀਰੇ ਯਾਰ ਅਸੀਂ ਹਰੇਕ ਸਾਲ ਹੀ ਕਰਦੇ ਹਾਂ। ਹੁਣ ਮੈਂ ਮੇਰੇ ਕੋਲ ਸਨੈਪਚੈਟ 'ਤੇ ਸਟੋਰੀਆਂ ਨੇ, ਹਰੇਕ ਸਾਲ ਉਹ ਸ਼ੋਅ ਹੋ ਜਾਂਦੀਆਂ ਵੀ ਹਾਂ ਆਹ ਦਿਨਾਂ 'ਚ ਸਪਰੇਅ ਕਰਦੇ ਸੀ ਤੁਸੀਂ, ਠੀਕ ਨਹੀਂ। ਤਾਂ ਅਸੀਂ ਹਰੇਕ ਸਾਲ ਹੀ ਕਰਦੇ ਹਾਂ, ਇਹ 'ਚ ਕਿਹੜੀ ਗੱਲ ਆ। ਹੁਣ ਦੇਖੋ ਕੋਈ ਵੀ ਗੋਭ ਦੀ ਸੁੰਡੀ ਨਹੀਂ, ਗੋਭ ਵਾਲੀ ਸੁੰਡੀ ਕੋਈ ਦਿਖਾਈ ਨਹੀਂ ਦਿੰਦੀ, ਹੈ ਨਾ। ਆਹ ਝੋਨੇ ਨੂੰ ਆਪਣੇ ਨੂੰ ਆਹ ਜਿਹੜਾ ਮੈਂ ਤੁਹਾਨੂੰ ਦਿਖਾਉਂਦਾ ਸੀ ਹੁਣ ਪਿੱਛੇ, ਹੁਣ ਇਹ ਝੋਨਾ ਸਭ ਤੋਂ ਅਗੇਤਾ ਵਾ ਆਪਣਾ ਝੋਨਾ, ਹੈ ਨਾ। ਹੁਣ ਇਹਨੂੰ ਕੋਈ ਵੀ ਗੋਭ ਵਾਲੀ ਸੁੰਡੀ ਨਹੀਂ। ਹੁਣ ਮੈਂ ਕਿਵੇਂ ਦੇਖੋ ਵੀ ਕਿੰਨੀ ਵਧੀਆ ਚੀਜ਼ ਆ ਵੀ ਆਪਾਂ ਟਾਈਮਲੀ ਸਪਰੇਅ ਕਰਤੀ, ਚਲੋ ਠੀਕ ਆ, ਗੋਭ ਕੋਈ ਖਾਲੀ ਨਹੀਂ ਨਿਕਲੂ, ਹੈ ਨਾ। ਹੁਣ ਜੇ ਯਾਰ ਵੀਰੇ ਗੋਭ ਹੀ ਆਪਾਂ ਖਾਲੀ ਕੱਢਾਂਗੇ ਫਿਰ ਆਪਣਾ ਖੇਤੀ ਕਰਨ ਦਾ ਫਾਇਦਾ ਕੀ ਆ, ਠੀਕ ਨਹੀਂ। ਇਹ ਤਾਂ ਆਪਾਂ ਨੂੰ ਵੀ ਪਤਾ ਵਾ ਵੀ ਜੇ ਆਪਣੇ ਝੋਨੇ ਨੂੰ ਆਪਾਂ ਨੇ ਪੰਤਾਲੀ ਇੱਕ ਦਿਨਾਂ ਤੱਕ ਬਾਅਦ ਉਹਨੂੰ ਸੁੰਡੀ ਪੈਣ ਦਾ, ਗੋਭ ਵਾਲੀ ਦਾ ਅਟੈਕ ਹੋਣ ਦਾ ਅਸਰ ਹੋ ਜਾਂਦਾ, ਵੀ ਜੇ ਆਪਾਂ ਉਹਨੂੰ ਰੋਕ ਰੱਖਣੀ ਆ ਤਾਂ ਆਪਾਂ ਨੂੰ ਸਪਰੇਅ ਕਰਨੀ ਪੈਣੀ ਆ, ਚਾਹੇ ਆਪਾਂ ਪਦਾਨ ਪਾਉਂਦੇ ਆ, ਚਾਹੇ ਫਟੇਰਾ ਪਾਉਂਦੇ ਆ, ਚਾਹੇ ਕੋਈ ਵੀ ਸੁੰਡੀ ਵਾਲਾ ਪ੍ਰੋਡਕਟ ਆਪਾਂ ਯੂਜ਼ ਕਰਦੇ ਆ, ਠੀਕ ਹੈ ਨਾ। ਜਿਹੜੇ ਵੀਰ ਨੇ ਹੁਣ ਥੱਲੇ ਪ੍ਰੋਡਕਟ ਯੂਜ਼ ਕੀਤਾ ਉਹਨੂੰ ਤਾਂ ਸਪਰੇਅ ਦੀ ਲੋੜ ਹੀ ਨਹੀਂ, ਉਹ ਆਪਦੀ ਜਦੋਂ ਜੀਅ ਕਰਦਾ ਉਦੋਂ ਕਰ ਸਕਦਾ। ਪਰ ਹੁਣ ਜਿਵੇਂ ਅਸੀਂ ਨਹੀਂ ਕੀਤਾ ਸਾਨੂੰ ਤਾਂ ਕਰਨਾ ਪੈਂਦਾ ਵੀਰੇ, ਅਸੀਂ ਤਾਂ ਕਰਨੀ ਪੈਣੀ ਆ ਸਾਨੂੰ ਸਪਰੇਅ।
ਠੀਕ ਨਹੀਂ? ਸਾਡਾ ਸਰਕਲ ਵੱਡਾ ਹੋਣ ਦੇ ਕਰਕੇ ਸਾਨੂੰ ਸਪਰੇਹਾਂ ਦੇ ਵਿੱਚ ਪਹਿਲਾਂ ਹੀ ਰੋ- ਪੂਰਾ ਰੱਖਣਾ ਪੈਂਦਾ ਵੀਰੇ, ਫਿਰ ਇੱਕਦਮ ਸਾਡੇ ਤੋਂ ਸਪਰੇਅ ਨਹੀਂ ਹੋਣੀ, ਨਾ ਬੰਦੇ ਮਿਲਦੇ ਆ, ਜਾਨੂੰ ਅਟੈਕ ਪੈ ਜਾਂਦਾ ਫਿਰ ਬੰਦੇ ਵੀ ਨਹੀਂ ਮਿਲਦੇ, ਇਹ ਗੱਲ ਹੁੰਦੀ ਹੈ। ਤਾਂ ਕਰਕੇ ਅਸੀਂ ਸਾਰਾ ਕੁਝ ਪਹਿਲਾਂ ਰੱਖਦੇ ਹਾਂ। ਤੇ ਮੇਰਾ ਹਮੇਸ਼ਾ ਇਹੀ ਹਰੇਕ ਵੀਰ ਨੂੰ ਇਹੀ ਕਹਿਣਾ ਹੁੰਦਾ, ਬਹੁਤ ਵੀਰ ਮੈਨੂੰ ਫੋਨ ਰਾਇ ਕਰਦੇ ਹਨ, ਮੈਂ ਤਾਂ ਇਹੀ ਕਹਿਣਾ ਵੀਰੇ ਘਰਦਿਆਂ ਨੇ ਕੀ ਕਿਹਾ, ਤੁਹਾਡਾ ਕੀ ਮਨ ਆ, ਉਹ ਚੀਜ਼ ਲਵੋ। ਹੁਣ ਬਹੁਤ ਵੀਰ ਮੈਨੂੰ ਫੋਨ ਕਰਦੇ ਵੀਰੇ ਛੱਬੀ ਇੰਚੀ ਮਸ਼ੀਨ ਲਈਏ ਜਾਂ ਤੀਹ ਇੰਚੀ ਲਈਏ। ਹੁਣ ਉਹਦੇ ਬਾਰੇ ਨਾ ਕੱਲ੍ਹ ਨੂੰ ਪੂਰੀ ਫੁੱਲ ਡਿਟੇਲ ਇੱਕ ਵੀਡੀਓ ਬਣਾਉਂਗਾ ਮੈਂ ਮਸ਼ੀਨ ਦੇ ਕੋਲੇ ਹੋ ਕੇ, ਕੱਲੀ ਕੱਲੀ ਉਹਦਾ ਚੀਜ਼ ਮੈਂ ਦਿਖਾਊਂਗਾ, ਫਿਰ ਤੁਸੀਂ ਦੇਖਿਓ ਵੀ ਕੱਲ੍ਹ ਨੂੰ ਬਣ- ਬਣਾਉਂਦੇ ਆ ਵੀਡੀਓ। ਇੱਕ ਗਰਮੀ ਮਾਰ ਲੈਂਦੀ ਆ ਯਾਰ, ਗਰਮੀ ਬਹੁਤ ਆ, ਤੇ ਇੱਕ ਆਏ ਗਏ ਵੀਰ ਰਹਿੰਦੇ ਆ, ਹੁਣ ਵਿਹਲੇ ਆ ਚਲੋ ਆਉਂਦੇ ਜਾਂਦੇ ਰਹਿੰਦੇ ਆ। ਪਰ ਮੈਂ ਅੱਜ ਵੀ ਇਹੀ ਕਹਿੰਦਾ ਵੀ ਵੀਰੇ ਦੁਪਹਿਰ ਟਾਈਮ ਨਾ ਆਇਆ ਕਰੋ, ਮਾੜਾ ਜਿਹਾ ਆਉਣ ਤੋਂ ਪਹਿਲਾਂ ਕਾਲ ਕਰ ਲਿਆ ਕਰੋ ਬਸ, ਹਨਾ, ਕਿ ਚਲੋ ਉਹ ਹੁੰਦਾ ਵਾ ਬਸ। ਫਿਰ ਹੁਣ ਦੇਖੋ ਮੈਂ ਹੁਣ ਤਿੰਨ ਵਜੇ ਦਾ ਘਰੋਂ ਪਹਿਲਾਂ ਤੜਕੇ ਮੈਂ ਤਿੰਨ ਵਜੇ ਉੱਠਿਆ, ਤਿੰਨ ਵਜੇ ਉੱਠ ਕੇ ਮੈਂ ਪੰਜ ਵਜੇ ਸਵੇਰੇ ਫਾਰਮ 'ਤੇ ਸੀ, ਹੈ ਨਾ। ਸਵੇਰੇ ਆ ਜਾਓ ਪੰਜ ਵਜੇ ਨੂੰ ਪਹੁੰਚੋ ਫਾਰਮ 'ਤੇ, ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਗਿਆਰਾਂ ਕੁ ਵਜੇ ਤੱਕ ਜਿਵੇਂ ਮਰਜ਼ੀ ਆ ਜਾਓ ਮੇਰੇ ਕੋਲ, ਉਦੋਂ ਪਹਿਲਾਂ ਪਹਿਲਾਂ, ਹੈ ਨਾ। ਤੇ ਉਦੋਂ ਬਾਅਦ ਚਾਰ ਵਜੇ ਤੋਂ ਬਾਅਦ। ਹੁਣ ਪਤਾ ਕੀ ਆ ਵੀਰੇ, ਫਿਰ ਮੈਂ ਵੀ ਗੇੜੇ ਮਾਰਨੇ ਹੁੰਦੇ ਆ ਨਾ ਸ਼ਾਮ ਸ਼ੂਮ ਨੂੰ, ਮੋਟਰਾਂ ਦੇਖਣੀਆਂ ਵੀ ਕਿੱਥੇ ਕੀ ਆ, ਕਿਸੇ 'ਤੇ ਕੀ ਆ, ਸਾਰੇ ਗੇੜੇ ਮਾਰਨੇ ਹੁੰਦੇ ਆ। ਹੁਣ ਮੋਟਰ ਹੁਣ ਆਪਾਂ ਮੋਟਰਸਾਈਕਲ 'ਤੇ ਆ ਬਸ, ਹੁਣ ਆਪਾਂ ਗੇੜੇ ਮਾਰਦੇ ਆ। ਹੁਣ ਆਪਣੀ ਰੋਟੀ ਦੀ ਡਿਊਟੀ ਖਤਮ ਆ, ਹੁਣ ਰੋਟੀ ਦੀ ਡਿਊਟੀ ਕਮਲ ਕੋਲੇ ਆ, ਕਮਲ ਦਿੰਦਾ ਰੋਟੀ। ਹੁਣ ਆਪਣੇ ਸਿਰਫ ਇੱਕ ਗੇੜੇ ਆ ਮਗਰ ਵੀ ਕਿਸੇ ਕਿਹੜੇ ਖੱਤੇ 'ਚ ਕੀ ਆ, ਕਿਹੜੇ ਖੱਤੇ 'ਚ ਕੀ ਆ, ਕਿੱਥੇ ਰਿਓ ਦੀ ਕਮੀ ਆ, ਕਿੱਥੇ ਕੱਖ ਕੱਢਣ ਵਾਲੇ ਆ, ਕਿੱਥੇ ਕੀ ਕਰਨ ਵਾਲਾ, ਉਹ ਚੀਜ਼ਾਂ ਹੁਣ ਬਸ ਚੱਲਦਾ ਰਹਿੰਦਾ ਵੀ ਭਾਈ ਅੱਜ ਲੇਬਰ ਇੱਥੇ ਛੱਡ ਦਿਓ, ਇੱਥੇ ਜ਼ਰੂਰੀ ਆ, ਇੱਥੇ ਜ਼ਰੂਰੀ ਆ, ਐਂ ਚੀਜ਼ਾਂ ਚੱਲਦੀਆਂ ਰਹਿੰਦੀਆਂ ਹਨਾ। ਤੇ ਬਸ ਇੱਦਾਂ ਦਾ ਹੀ ਆ। ਬਸ ਇੱਕ ਤੁਸੀਂ ਵੀਡੀਓ ਨੂੰ ਪਿਆਰ ਦਿੰਦੇ ਹੋ, ਇੱਦਾਂ ਹੀ ਪਿਆਰ ਦਿੰਦੇ ਰਹੋ ਵੀਰ ਬਣੇ। ਤੇ ਬਸ ਆਪਣਾ ਤਾਂ ਇਹੀ ਆ। ਮੈਂ ਕਦੇ ਨਹੀਂ ਸੋਚਿਆ ਸੀਗਾ ਕਿ ਮੇਰੀ ਵੀਡੀਓ ਨੂੰ ਇੰਨਾ ਪਿਆਰ ਮਿਲਣ ਲੱਗ ਜੂਗਾ। ਅੱਜ ਡੈਡੀ ਹੁਣਾਂ ਤੋਂ ਵੀ ਵੱਡੀ ਉਮਰ ਦੇ ਬਜ਼ੁਰਗ ਆਏ ਸੀ ਫਾਰਮ 'ਤੇ, ਹਨਾ, ਵੀ ਦੇਖ ਕੇ ਮਨ ਉਹ ਆਏ ਮਿਲਣ, ਹਨਾ, ਮੈਨੂੰ ਕਹਿੰਦੇ ਅਸੀਂ ਵੀ ਉਹੀ ਆਏ ਸੀਗੇ ਵੀ ਮਿਲਣ, ਤਾਂ ਵੀ ਅਸੀਂ ਤਾਂ ਐਂ ਆ ਗਏ ਸੀ ਵੀ ਤੁਸੀਂ ਵੀ ਵੀਡੀਓ, ਉਹ ਬਜ਼ੁਰਗਾਂ ਨੂੰ ਕੱਲੀ ਕੱਲੀ ਵੀਡੀਓ ਦੀ ਗੱਲ ਯਾਦ ਆ ਵੀ ਤੁਸੀਂ ਇੱਕ ਆਹ ਵੀਡੀਓ 'ਚ ਆਹ ਵੀ ਕਿਹਾ ਸੀ, ਆਹ ਵੀਡੀਓ 'ਚ ਆਹ ਵੀ ਕਿਹਾ, ਕੱਲੀ ਕੱਲੀ। ਉਹ ਬਜ਼ੁਰਗ ਕਹਿੰਦੇ ਸੀ ਮੈਂ ਤੇਰੀ ਸਾਰੀ ਵੀਡੀਓ ਦੇਖਦਾ, ਹਨਾ, ਵੀ ਇਕੱਲਾ ਕੈਨੇਡਾ ਲਾ ਕੇ ਆਇਆ ਉਹ ਕਿੰਨੀ ਸਾਲ। ਤੇ ਮਨ ਇੰਨਾ ਕੁ ਖੁਸ਼ ਹੋਇਆ ਕਿ ਯਾਰ ਵੀ ਠੀਕ, ਅੱਛਾ ਇੰਨੀ ਵੱਡੀ ਉਮਰ ਦੇ ਵੀ ਮੇਰੀ ਵੀਡੀਓ ਦੇਖਦੇ ਆ। ਇਉਂ ਮੈਨੂੰ ਹੋਇਆ ਨਾ ਕਿ ਬੜਾ ਮਨ ਨੂੰ ਸਕੂਨ ਮਿਲਿਆ ਜਦੋਂ ਆਏ, ਹਨਾ। ਬਹੁਤ ਟਾਈਮ ਮੇਰੇ ਨਾਲ ਗੱਲਾਂ ਆਪਾਂ ਮਾਰੀਆਂ ਪੂਰੀਆਂ ਵਧੀਆ ਤੇ ਗੱਲਾਂ ਬਾਤਾਂ ਮਾਰੀਆਂ, ਹਨਾ।
ਤੇ ਹੁਣ ਦੱਸ ਦੇਖ ਲਓ ਫਿਰ ਹਨਾ, ਕਿੰਨਾ ਵਧੀਆ ਲੱਗਦਾ ਦਿਲ ਨੂੰ। ਤੇ ਉਹ ਕਹਿੰਦੇ ਅਸੀਂ ਉਹੀ ਆਏ ਸੀ ਵੀ ਜੇ ਤੂੰ ਫਾਰਮ ਤੇ ਨਾ ਵੀ ਹੋਇਆ ਕੋਈ ਗੱਲ ਨਹੀਂ, ਅਸੀਂ ਫਾਰਮ ਦੇਖ ਕੇ ਮੁੜ ਜਾਂਗੇ। ਪਰ ਮੈਂ ਉਦੋਂ ਫਾਰਮ ਤੇ ਹੀ ਬੈਠਾ ਸੀਗਾ ਹਨਾ, ਤੇ ਉਹ ਆਏ ਫਿਰ ਹਨਾ, ਚਲੋ ਮਨ ਖੁਸ਼ ਹੁੰਦਾ। ਤੇ ਆ ਮੈਂ ਉਹਨਾਂ ਦੀ ਵੀਡੀਓ ਕਲਿੱਪ ਜਿਹਾ ਇੱਕ ਥੋੜਾ ਪਿੱਛੇ, ਉਹ ਮੈਨੂੰ ਇਨਵਾਈਟ ਕਰਨ ਵੀ ਕਾਰਡ ਜਿਹਾ ਦੇਣ ਆਏ ਸੀਗੇ ਖਟੜਾ ਗਰੁੱਪ ਤੋਂ, ਵੀ ਆਇਓ ਜ਼ਰੂਰ ਹਨਾ। ਤੇ ਹੁਣ ਚਲੋ ਦੇਖਾਂਗੇ ਵੀ ਜਾ ਹੁੰਦਾ ਜਾਂ ਜੇ ਹੋਏ ਤਾਂ ਫਰੀ ਜਾਵਾਂਗੇ। ਤੇ ਉਹਦੇ ਵਿੱਚ ਦੋ ਬਜ਼ੁਰਗ ਆ ਵੱਡੀ ਉਮਰ ਦੇ ਖੜੇ, ਉਹ ਆ ਬਜ਼ੁਰਗ। ਮੈਂ ਪਹਿਲਾਂ ਕਲਿੱਪ ਪਾਈ ਆ ਉਹਨਾਂ ਦੀ, ਆ ਕਲਿੱਪ ਪਾਉਂਗਾ ਇਹਦੇ ਵਿੱਚ ਦੇਖ ਲਿਓ ਹਨਾ। ਤੇ ਯਾਨੀ ਕਿ ਮਨ ਨੂੰ ਬਹੁਤ ਖੁਸ਼ੀ ਮਿਲਦੀ ਆ ਹਨਾ ਕਿ ਵੀ ਇੰਨੇ ਵੀਰਾਂ ਦਾ ਪਿਆਰ ਮਿਲਦਾ ਹਨਾ। ਤੇ ਜਦੋਂ ਵੀ ਕੋਈ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਮਨ ਨੂੰ ਬਹੁਤ ਤਸੱਲੀ ਮਿਲਦੀ ਆ ਕਿ ਯਾਰ ਹਾਂ ਠੀਕ ਆ ਵੀ ਆਪਾਂ ਵੀਡੀਓ ਬਣਾਉਂਦੇ ਆ। ਅੱਜ ਇੱਕ ਵੀਰ ਦਾ ਫੋਨ ਆਇਆ ਸੀਗਾ, ਕਹਿੰਦਾ ਵੀਰ ਕਹਿੰਦਾ ਵੀ ਮੇਰਾ ਦਸ ਸਾਲ ਦਾ ਮੁੰਡਾ ਵਾ ਕਿ ਵੀ ਉਹ ਤੁਹਾਡੀਆਂ ਵੀਡੀਓ ਦੇਖਦਾ, ਵੀ ਮੈਂ ਚਾਹੁੰਦਾ ਉਹ ਵੀ ਖੇਤੀ ਕਰੇ, ਵੀ ਆਪਾਂ ਉਹਨੂੰ ਬਾਹਰ ਬੂਰ ਨਹੀਂ ਭੇਜਣਾ। ਮੇਰਾ ਮਨ ਹੋਰ ਹੋਇਆ, ਮੈਂ ਕਿਹਾ ਯਾਰ ਦਾ ਲੈ ਕਮਾਲ ਆ ਹਨਾ, ਵੀ ਵੀ ਦਸਵੀਂ 'ਚ ਪੜ੍ਹਦਾ ਕਹਿੰਦਾ ਮੁੰਡਾ, ਦਸ ਸਾਲ ਦਾ ਕਹਿਤਾ ਵੀ ਦਸਵੀਂ 'ਚ ਪੜ੍ਹਦਾ ਹਨਾ। ਕਹਿੰਦਾ ਵੀ ਅੱਜ ਉਹਦਾ ਪੇਪਰ ਆ, ਵੀ ਮੈਂ ਇੱਕ ਅੱਧੇ ਦਿਨ ਤੱਕ ਤੁਹਾਨੂੰ ਮਿਲਵਾਉਣ ਨੂੰ ਲੈ ਕੇ ਆਉਂਗਾ। ਮੈਂ ਕਿਹਾ ਬਲੋ ਬਹੁਤ ਵਧੀਆ ਜੀ, ਆਪਾਂ ਤਾਂ ਇਹੀ ਚਾਹੁੰਦੇ ਆ ਕਿ ਕੋਈ ਵੀ ਵੀਰ ਬਾਹਰ ਨਾ ਜਾਵੇ, ਜਿਨ੍ਹਾਂ ਕੋਲੇ ਉਰੇ ਸਰਦਾ ਵਰਦਾ ਵਾ ਉਹਨਾਂ ਨੂੰ ਕਿਸੇ ਨੂੰ ਲੋੜ ਨਹੀਂ ਬਾਹਰ ਜਾਣ ਦੀ, ਤੇ ਉਰੇ ਰਹਿ ਕੇ ਆਪਣਾ ਖੇਤੀ ਕਰੋ ਤੇ ਖੇਤੀ ਕਰੋ, ਸਬਜ਼ੀ ਲਾ ਲਓ। ਆਹ ਦੇਖੋ ਹੁਣ ਸਬਜ਼ੀ ਦਾ ਰੇਟ ਪਤਾ ਕੀ ਆ, ਸੱਠ ਸੱਠ ਸੱਤਰ ਰੁਪਈਏ ਕਿੱਲੋ ਕੱਦੂ ਆ, ਬਤਾਊਂ ਤਾਂ ਮਹਿੰਗੇ ਆ, ਕਰੇਲੇ ਤਾਂ ਮਹਿੰਗੇ ਆ, ਤੋਰੀਆਂ ਮਹਿੰਗੀਆਂ, ਭਿੰਡੀ ਮਹਿੰਗੀ ਆ। ਦੱਸੋ ਜੇ ਆਪਣੇ ਕੋਲੇ ਚਾਰ ਪੰਜ ਕਿੱਲੇ ਵੀ ਜ਼ਮੀਨ ਆ, ਆਪਾਂ ਜਿਵੇਂ ਮਰਜ਼ੀ ਸਬਜ਼ੀ ਦੇ ਵਿੱਚ ਹੀ ਇਕੱਲਾ ਡਿਪੈਂਡ ਹੋ ਕੇ ਨਾ ਝੋਨਾ ਕਣਕ ਨੂੰ ਛੱਡ ਦਈਏ, ਆਲੂਆਂ ਨੂੰ ਵੀ ਛੱਡ ਦਈਏ, ਸਿਰਫ ਇੱਕ ਸਬਜ਼ੀਆਂ ਦੇ ਵਿੱਚ ਹੀ ਜੇ ਆਪਾਂ ਡਿਟੇਲ ਬਣਾ ਦਈਏ ਵੀ ਜਿਹੜੇ ਵੀਰ ਇਕੱਲੇ ਆ ਹਨਾ, ਵੀ ਜਿਹੜੇ ਵੀਰ ਬਾਹਲੀ ਵੱਡੀ ਖੇਤੀ ਨਹੀਂ ਕਰਦੇ ਵੀ ਇਕੱਲਾ, ਮੈਂ ਕਹਿੰਦਾ ਲੈ ਦੋ ਤਿੰਨ ਲੇਬਰਾਂ ਨਾਲ ਪੱਕੀਆਂ ਰੱਖੀਆਂ ਹੋਣ, ਮੈਂ ਕਹਿੰਦਾ ਇੱਕ ਵਾਰ ਸਬਜ਼ੀ ਦੀ ਰੂਟੀਨ ਬਣ ਲੈਣ, ਕਿੱਲਾ ਇੱਕ ਵਾਰ ਕਿੱਲੇ 'ਚ ਇੱਕ ਸਬਜ਼ੀ ਚੱਲਦੀ ਹੋਵੇ, ਉਦੋਂ ਅਗਲੇ 'ਚ ਦੂਜੀ ਤਿਆਰ ਹੋ ਜੇ, ਉਦੋਂ ਅਗਲੇ 'ਚ ਤੀਜੀ। ਮੈਂ ਕਹਿੰਦਾ ਉਹਦੇ ਵਰਗੀ ਰੀਸ ਹੀ ਨਹੀਂ। ਹੁਣ ਜਿਹੜੇ ਵੀਰ ਵਿੱਚ ਬਹੁਤ ਮਿਹਨਤ ਕਰਦੇ ਆ ਉੱਧਰ ਆਪਣੇ ਖੰਨੇ ਸਾਈਡ ਅੰਨੀ, ਇਕਲਾਹੇ ਪਿੰਡ ਅੰਨੀ, ਉੱਧਰ ਗੋਭੀ ਹੁਣ ਬਹੁਤ ਲੋਕ ਵੀਰਾਂ ਦੀ ਗੋਭੀ ਬੀਜੀ ਹੁੰਦੀ ਆ, ਉਹ ਵੀ ਦੇਖੋ ਮਿਹਨਤ ਆ, ਇੰਨੀ ਗਰਮੀ ਦੇ ਵਿੱਚ ਗੋਭੀ ਪੈਦਾ ਕਰਨੀ ਹੈ ਨਾ। ਸਾਰੀਆਂ ਚੀਜ਼ਾਂ ਨੇ ਹਰ ਪਾਸੇ ਵੀਰੇ ਮਿਹਨਤ ਆ, ਜਿੱਧਰ ਮਿਹਨਤ ਕਰ ਲਾਂਗੇ ਆਪਾਂ ਨੂੰ ਉੱਧਰ ਕਮਾਈ ਹੋ ਜਾਂਦੀ ਆ ਹੈ ਨਾ। ਕਿ ਇੱਕ ਮਿਹਨਤ ਆ, ਭੱਜੇ ਫਿਰਦੇ ਆ ਸਾਰੀ ਦਿਹਾੜੀ ਜ਼ਿੰਦਗੀ ਦੇ ਵਿੱਚ, ਇਹ ਆਪਾਂ ਨੂੰ ਚਾਹੀਦਾ। ਦੇਖੋ ਭੱਜੇ ਫਿਰਦੇ ਆ, ਕੰਮ ਕਰਦੇ ਆ, ਰਾਤ ਨੂੰ ਵਧੀਆ ਨੀਂਦ ਆ ਜਾਂਦੀ ਆ, ਠੀਕ ਆ, ਕੋਈ ਦਿੱਕਤ ਨਹੀਂ ਹੈਗੀ ਹਨਾ। ਇੱਜ਼ਤ ਦੀ ਰੋਟੀ ਖਾਂਦੇ ਆ, ਇੱਜ਼ਤ ਦੀ ਉਹ ਕਰਦੇ ਆ, ਸਾਰੀ ਇੱਜ਼ਤ ਦੀ ਜ਼ਿੰਦਗੀ ਜਿਉਂਦੇ ਆ, ਕੋਈ ਦਿੱਕਤ ਨਹੀਂ ਹੈਗੀ ਤੇ ਬਹੁਤ ਵਧੀਆ ਵਾ ਹਨਾ। ਤੇ ਹੋਰ ਕੀ ਚਾਹੀਦਾ ਇਦੋਂ ਪਰਾਂ ਆਪਾਂ ਨੂੰ। ਤੇ ਇੰਨੇ ਵੀਰ ਚਾਹਣ ਵਾਲੇ ਮਿਲ ਗਏ, ਸਭ ਤੋਂ ਵੱਡੀ ਗੱਲ ਤਾਂ ਇਹ ਆ।
ਠੀਕ ਨਹੀਂ? ਪਹਿਲਾਂ ਤਾਂ ਇਕੱਲੇ ਵੀ ਜੋਧਾਂ ਜੋਧਾਂ 'ਚ ਹੀ ਹੁੰਦੇ ਸੀਗੇ ਵੀ ਹਾਂ ਵੀ ਇਹ ਥੋੜ੍ਹੀ ਜ਼ਿਆਦਾ ਖੇਤੀ ਕਰਦੇ, ਹਨਾ। ਕਿ ਹੁਣ ਤਾਂ ਪਤਾ ਹੀ ਨਹੀਂ ਵੀ ਕਿੱਥੋਂ ਕਿੱਥੋਂ ਵੀਰ ਜਾਣਦੇ ਆ, ਵੀ ਕੋਈ ਕੋਨਾ ਰਿਹਾ ਹੀ ਨਹੀਂ ਮੈਨੂੰ ਲੱਗਦਾ ਵੀ ਜਿੱਥੋਂ ਫੋਨ ਨਾ ਆਉਂਦੇ ਹੋਣ। ਗੁਜਰਾਤ ਚੋਂ, ਕਦੀ ਕਿੱਥੋਂ, ਹਨਾ, ਕਦੀ ਕਿੱਥੋਂ, ਐਮ ਪੀ ਦੇ ਵਿੱਚੋਂ, ਮਹਾਰਾਸ਼ਟਰ ਦੇ ਵਿੱਚੋਂ, ਕਿੱਥੋਂ ਕਿੱਥੋਂ ਨਹੀਂ ਫੋਨ ਆਉਂਦੇ। ਕਈਆਂ ਵੀਰਾਂ ਦੀ ਤਾਂ ਮੈਨੂੰ ਭਾਸ਼ਾ ਵੀ ਨਹੀਂ ਸਮਝ ਆਉਂਦੀ, ਉੱਥੋਂ ਹੀ ਫੋਨ ਆ ਜਾਂਦੇ, ਕਿਉਂਕਿ ਮੈਂ ਨੰਬਰ ਦੇ ਹੀ ਦਿੰਦਾ ਹਰੇਕ ਵੀਰ ਨੂੰ ਜਿਹੜਾ ਮੰਗਦਾ, ਹਨਾ। ਤੇ ਬਹੁਤ ਵੀਰੇ ਕਦੇ ਇਹੋ ਜਿਹੀ ਜਾਣੀ ਕਿ ਸੋਚ ਨਹੀਂ ਸੀ ਕਦੇ ਮੇਰੀ ਕਿ ਸਟਰਗਲ ਤਾਂ ਬਹੁਤ, ਸਟਰਗਲ ਕੀ ਆ ਵੀ ਇੰਸਟਾਗ੍ਰਾਮ 'ਤੇ ਵਗੈਰਾ ਤਾਂ ਇਹ ਤਾਂ ਬਹੁਤ ਟਾਈਮ ਤੋਂ ਮੈਂ ਯੂਜ਼ ਕਰਦਾ ਵੀ, ਪਰ ਕਦੇ ਇੰਨਾ ਸੋਚਿਆ ਨਹੀਂ ਸੀਗਾ ਕਿ ਇੱਕ ਦਿਨ ਵਾਹਿਗੁਰੂ ਵੀ ਇੱਥੇ ਵੀ ਲੈ ਆਊਗਾ। ਚਲੋ ਆਪ ਦੇਖੋ, ਜਿਹੜੀ ਉਹ ਨੰਬਰਿੰਗ ਆ, ਮੈਂ ਨੰਬਰਿੰਗ ਨਾਲ ਮੈਚ ਨਹੀਂ ਕਰਦਾ ਕਿ ਜਿਵੇਂ ਹੁਣ ਮੇਰੇ ਪਤਾ ਨਹੀਂ ਪਚਾਸੀ ਪਚਾਸੀ ਹਜ਼ਾਰ ਕੁਛ ਸਮਥਿੰਗ ਇੰਸਟਾਗ੍ਰਾਮ 'ਤੇ ਹੋ ਗਏ ਅਤੇ ਪੱਚੀ ਛੱਬੀ ਹਜ਼ਾਰ ਯੂਟਿਊਬ 'ਤੇ ਹੋ ਗਏ, ਪੰਜਾਹ ਪੰਤਾਲੀ ਪੰਜਾਹ ਹਜ਼ਾਰ ਫੇਸਬੁੱਕ 'ਤੇ ਹੋ ਗਏ, ਹੈ ਨਾ। ਅਤੇ ਉਹ ਇੱਕ ਨੰਬਰ ਆ, ਮੈਂ ਉਹ ਨੰਬਰਾਂ ਨੂੰ ਉਹ ਨਹੀਂ ਰੱਖਦਾ ਮਾਇਨੇ, ਹੈ ਨਾ, ਕਿ ਹਾਂ ਬਸ ਮੈਨੂੰ ਇੰਨੇ ਆ ਕਿ ਹਾਂ ਵੀ ਜਿਹੜੇ ਵੀਰ ਚਾਹਣ ਵਾਲੇ ਹੋ ਗਏ, ਉਹ ਇੱਕ ਨੰਬਰ ਆ, ਉਹ ਵਾਹਿਗੁਰੂ ਚਾਹੂਗਾ ਵੱਧਦੇ ਜਾਣਗੇ। ਨਾ ਆਪਾਂ ਨੂੰ ਕੋਈ ਉਹਨੂੰ ਸੈਲੀਬ੍ਰੇਟ ਕਰਨ ਦੀ ਲੋੜ ਆ, ਨਾ ਆਪਾਂ। ਮੈਨੂੰ ਬਹੁਤ ਵੀਰਾਂ ਨੇ ਕਿਹਾ ਵੀਰੇ ਪੰਜਾਹ ਹਜ਼ਾਰ ਹੋ ਗਿਆ, ਤੁਸੀਂ ਐਂ ਨਹੀਂ। ਮੈਂ ਕਿਹਾ ਵੀਰੇ ਚਾਹੇ ਲੱਖ ਹੋ ਜਾਵੇ, ਚਾਹੇ ਹੋ ਜਾਵੇ ਮਿਲੀਅਨ, ਆਪਾਂ ਕੁਛ ਨਹੀਂ ਕਦੇ ਕਰਨਾ, ਠੀਕ ਨਹੀਂ? ਉਹ ਤੁਸੀਂ ਕੀਤਾ, ਮੈਂ ਉਹਦਾ ਮੈਂ ਉਹਨੂੰ ਮਨਾ ਕੇ ਕੀ ਕਰਨਾ? ਤੁਸੀਂ ਮੈਨੂੰ ਦੇਖਦੇ ਹੋ, ਤੁਹਾਨੂੰ ਮੇਰਾ ਪਿਆਰ ਆਉਂਦਾ, ਪਿਆਰ ਨਾਲ ਦੇਖਦੇ ਹੋ ਤਾਂ ਉਹ ਬਹੁਤ ਵਧੀਆ ਚੀਜ਼ ਆ, ਠੀਕ ਨਹੀਂ? ਹਾਂ, ਅੱਜ ਇੱਕ ਵੀਰੇ ਨੇ ਵੀ ਮੈਨੂੰ ਵੀਡੀਓ ਭੇਜੀ ਸੀਗੀ, ਉਹ ਵੀਰ ਦਾ ਵੀ ਮੈਂ ਨਾਂ ਨਹੀਂ ਮੈਨੂੰ ਹੁਣ ਯਾਦ, ਇੰਸਟਾਗ੍ਰਾਮ 'ਤੇ ਉਹ ਸਾਰਾ ਟੱਬਰ ਬਹਿ ਕੇ ਘਰੇ ਵੀਡੀਓ ਦੇਖ ਰਹੇ ਸੀ ਸਵੇਰੇ ਸਾਜਰੇ ਸਾਜਰੇ। ਉਹ ਵੀ ਚੰਗਾ ਲੱਗਦਾ, ਹਨਾ, ਕਿ ਜਦੋਂ ਇੱਦਾਂ ਹੁੰਦਾ ਪਰਿਵਾਰ ਦੇ ਵਿੱਚ ਬਹਿ ਕੇ ਵੀਡੀਓ ਦੇਖੀ ਜਾਣੀ ਤੁਹਾਡੀ, ਇਹ ਬਹੁਤ ਵੱਡੀ ਗੱਲ ਆ। ਕਦੇ ਸੋਚਿਆ ਨਹੀਂ ਸੀਗਾ। ਮੈਨੂੰ ਜਦੋਂ ਨਾ ਕੋਈ ਵੀਰ ਕੋਈ ਵੀਡੀਓ ਆਪਦੇ ਟੀ ਵੀ ਦੀ ਬਣਾ ਕੇ ਭੇਜ ਦਿੰਦਾ, ਮੈਨੂੰ ਥੋੜ੍ਹੀ ਜਿਹੀ ਸੰਗ ਆਉਂਦੀ। ਮੈਂ ਕਿਹਾ ਯਾਰ ਦਾ, ਮੈਂ ਕਿਹਾ ਮੇਰੀ ਬੋਲੀ ਬਾਣੀ ਪਤਾ ਨਹੀਂ ਕਿਹੋ ਜਿਹੀ ਆ, ਹਨਾ, ਵੀ ਘਰ ਦੇ ਕੀ ਕਹਿੰਦੇ ਹੋਣਗੇ, ਲੈ ਕਮਲਿਆਂ ਵਾਂਗੂ ਬੋਲੀ ਜਾਂਦਾ, ਐਂ ਕਰੀ ਜਾਂਦਾ। ਤਾਂ ਉਹ ਚੀਜ਼ਾਂ ਬਹੁਤ ਉਹ ਕਰਦੀ ਆ ਨਾ ਮੈਟਰ। ਕੱਲ੍ਹ ਨੂੰ ਆਪਾਂ ਦੇਖਾਂਗੇ ਕਿਸੇ ਨਾ ਕਿਸੇ ਟੋਪਿਕ 'ਤੇ, ਹੁਣ ਰੋਜ਼ ਵੀਡੀਓ ਵਧੀਆ ਬਣਾਇਆ ਕਰਾਂਗੇ ਵੀ ਹਾਂ ਵੀ ਟੋਪਿਕ ਰੱਖਿਆ ਕਰਾਂਗੇ, ਆਲੂ ਵਾਲੀ ਮਸ਼ੀਨ ਦਾ ਕਿਹੜੀ ਲਈਏ, ਅਤੇ ਫਿਰ ਪਰਸੋਂ ਨੂੰ ਬਣਾਵਾਂਗੇ ਆਪਾਂ ਟਰੈਕਟਰਾਂ ਦੇ ਟੋਪਿਕ 'ਤੇ, ਵੀ ਜਿਹੜਾ ਜੌਂਡੀਅਰ ਨੂੰ ਬਦਨਾਮ ਕਰੀ ਜਾਂਦੇ ਨਾ ਡੀਜ਼ਲ ਦੇ ਸਿਰ 'ਤੇ, ਉਹ ਮੈਂ ਟੋਪਿਕ 'ਤੇ ਵੀਡੀਓ ਬਣਾਊ, ਕਿਉਂਕਿ ਮੈਨੂੰ ਉਸ ਚੀਜ਼ ਦੇ ਬਹੁਤ ਫੋਨ ਆਉਂਦੇ ਆ ਵੀ ਇਹ ਡੀਜ਼ਲ ਜ਼ਿਆਦਾ ਖਾਂਦਾ ਜੀ, ਕੋਈ ਕਹਿੰਦਾ ਰੋਡ 'ਤੇ। ਉਹ ਚੀਜ਼ਾਂ ਸਾਰੀਆਂ ਆਪਾਂ ਕਲੀਅਰ ਕਰਾਂਗੇ, ਕੱਲੀ ਕੱਲੀ ਚੀਜ਼ ਆਪਾਂ ਕਲੀਅਰ ਕਰਾਂਗੇ, ਠੀਕ ਨਹੀਂ? ਤੇ ਚਲੋ ਬਾਕੀ ਹੁਣ ਧੰਨਵਾਦ। ਅੱਜ ਦੀ ਵੀਡੀਓ ਦੇ ਵਿੱਚ ਬਾਹਲਾ ਕੁਛ ਕੁਛ ਵੀ ਨਹੀਂ ਸੀਗਾ ਅੱਜ ਦੀ ਵੀਡੀਓ ਤੇ, ਇੱਕ ਨਾਰਮਲ ਟਾਕ ਤੇ ਗੱਲ ਹੀ ਕਰੀ ਆ ਆਪਾਂ। ਤੇ ਚਲੋ ਬਸ ਜਿਹਨੂੰ ਵੀਰ ਨੂੰ ਚੰਗੀ ਲੱਗੀ ਦੇਖਿਓ, ਨਹੀਂ ਲੱਗੀ ਤਾਂ ਕੋਈ ਗੱਲ ਨਹੀਂ ਵੀਰੇ, ਅਗਲੀ ਦੇਖ ਲਿਓ ਜਿਹੜੀ ਚੰਗੀ ਲੱਗੀ, ਕੋਈ ਗੱਲ ਨਹੀਂ। ਕਿਉਂਕਿ ਪਤਾ ਕੀ ਹੁੰਦਾ ਵੀ ਗੱਲਾਂ ਨਹੀਂ ਚੰਗੀਆਂ ਲੱਗਦੀਆਂ, ਹਨਾ। ਜ਼ਿਆਦਾ ਵੀਰਾਂ ਨੂੰ ਇਹ ਹੁੰਦਾ ਵੀ ਕੁਛ ਨਾ ਕੁਛ ਕਾਰਨਾਮਾ ਹੀ ਹੋਇਆ ਹੋਵੇ, ਇਹੀ ਚੱਕਰ ਹੁੰਦਾ। ਚਲੋ ਧੰਨਵਾਦ ਸਾਰੇ ਵੀਰਾਂ ਦਾ ਬਹੁਤ ਬਹੁਤ।